ਮੈਂ ਡਾਕਟਰ ਜਰਨੈਲ ਸਿੰਘ ਕਾਲੇਕੇ, ਪ੍ਰੈਸ ਸਕੱਤਰ ਬੀਕੇਯੂ ਕ੍ਰਾਂਤੀਕਾਰੀ ਵੱਲੋਂ। ਅੱਜ ਅਸੀਂ ਇੱਥੇ ਸਾਰੇ ਪੰਜਾਬ 'ਚ ਹੀ ਬੀਜੇਪੀ ਦੇ ਉਮੀਦਵਾਰਾਂ ਤੇ ਲੀਡਰਾਂ ਦਾ ਧਰਨੇ ਲਾਏ ਨੇ। ਸਾਡੀਆਂ ਮੰਗਾਂ ਸੀ, ਸਾਡੇ ਤਿੰਨ ਸਾਥੀ ਹਰਿਆਣੇ ਚੋਂ ਜਿਹੜੇ ਗ੍ਰਿਫਤਾਰ ਕੀਤੇ ਨੇ ਬੇਵਜ੍ਹਾ ਕਰਕੇ, ਜਿਹਦੇ ਕਰਕੇ ਅਸੀਂ ਰੇਲਵੇ ਲਾਈਨ ਰੋਕੀ ਸੀ। ਉਸ ਤੋਂ ਬਾਅਦ ਕਿਉਂਕਿ ਕੁਝ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ, ਉਹਨੂੰ ਅਸੀਂ ਰੇਲਵੇ ਲਾਈਨ ਫ੍ਰੀ ਕਰਕੇ ਅਗਲਾ ਸੱਦਾ ਬੀਜੇਪੀ ਦੇ ਲੀਡਰਾਂ ਤੇ ਉਮੀਦਵਾਰਾਂ ਦੇ ਖਿਲਾਫ ਧਰਨੇ ਦੇ ਲਾਇਆ ਹੈ। ਤੇ ਸਾਡੀਆਂ ਮੰਗਾਂ ਉਹੀ ਨੇ ਕਿ ਕਿਸਾਨਾਂ ਨੂੰ ਜਾਂਦੇ, ਦਿੱਲੀ ਜਾਂਦਿਆਂ ਨੂੰ, ਸ਼ਾਂਤਮਈ ਜਾਂਦਿਆਂ ਨੂੰ ਰੋਕਿਆ ਗਿਆ, ਰੋਕਿਆ ਨਹੀਂ ਗਿਆ ਕਿ ਉਹਨਾਂ ਤੇ ਗੋਲੇ ਬਰਸਾਏ ਗਏ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਬੰਬ ਸਿੱਟੇ ਗਏ, ਲੱਤਾਂ ਤੋੜੀਆਂ ਗਈਆਂ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ। ਇੱਥੋਂ ਤੱਕ ਕਿ ਇੱਕ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਤੇ ਪ੍ਰਿਤਪਾਲ ਨੂੰ ਚੁੱਕ ਕੇ ਹਰਿਆਣਾ ਪੁਲਿਸ ਨੇ ਬੋਰੀ 'ਚ ਪਾ ਕੇ ਉਹਦਾ ਅੰਗ ਅੰਗ ਤੋੜਿਆ ਗਿਆ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਇੱਥੋਂ ਦੀ ਬੀਜੇਪੀ ਸਰਕਾਰ ਨੂੰ ਵੀ ਇਹ ਕਿੱਥੋਂ ਦੀ ਜਮਹੂਰੀਅਤ ਹੈ? ਹਰ ਇੱਕ ਦੁਨੀਆ ਦੇ ਵਿੱਚ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਪਰ ਇਹਨਾਂ ਨੇ ਸਾਡੀ ਹੀ ਧਰਤੀ ਤੇ ਸਾਡੇ ਹੀ ਦੇਸ਼ ਦੇ ਵਿੱਚ ਰੋਕ ਕੇ ਕਿਸਾਨਾਂ ਨਾਲ ਦੁਰਵਿਵਹਾਰ ਕੀਤਾ ਗਿਆ। ਸਗੋਂ ਚਾਹੀਦਾ ਇਹ ਸੀ ਕਿ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰਦੇ ਤੇ ਉਹਨਾਂ ਦੀਆਂ ਮੰਗਾਂ ਸੁਣਦੇ, ਮੰਗਾਂ ਨੂੰ ਹੱਲ ਕਰਦੇ। ਉਹ ਮੰਗਾਂ ਕੋਈ ਪੁਰਾਣੀਆਂ ਨਹੀਂ। ਖੁਦ ਜਦ ਮੋਦੀ ਮੁੱਖ ਮੰਤਰੀ ਸੀ ਗੁਜਰਾਤ ਦੇ, ਇਹੀ ਮੰਗਾਂ ਨੂੰ ਲੈ ਕੇ ਸਰਦਾਰ ਮਨਮੋਹਨ ਸਿੰਘ ਨੂੰ ਮਿਲਦੇ ਰਹੇ, ਆਪਣਾ ਮੈਮੋਰੰਡਮ ਦਿੰਦੇ ਰਹੇ। ਉਹੀ ਮੰਗਾਂ ਅਸੀਂ ਮੰਗ ਕਰਦੇ ਤੇ ਅਸੀਂ ਮੰਗ ਹੁਣ ਕਰਨ ਲੱਗੇ। ਅਸੀਂ ਇਹਦੇ ਲੱਗਣ ਲੱਗਿਆ ਕਿ ਇਹ ਖਾਲੀ ਕੋਈ ਅੱਤਵਾਦੀ ਨੇ, ਸਾਨੂੰ ਬਾਰਡਰਾਂ ਤੇ ਰੋਕਿਆ ਤੇ ਸਾਡਾ ਦੁਰਵਿਵਹਾਰ ਕੀਤਾ ਸੀ। ਉਹ ਦੁਰਵਿਵਹਾਰ ਦੇ ਖਿਲਾਫ ਪ੍ਰੋਟੈਸਟ ਕਰਨ ਲਈ ਅੱਜ ਇਹ ਬੀਜੇਪੀ, ਅੱਜ ਸਾਡਾ ਇੱਥੋਂ ਵਾਲਾ ਪ੍ਰੋਟੈਸਟ ਜਿਹੜਾ ਹੈਗਾ ਉਹ 4 ਵਜੇ ਤੱਕ ਚੱਲੂਗਾ ਤੇ ਅਗਲਾ ਅਸੀਂ ਸੱਦਾ ਦਿੱਤਾ ਹੈਗਾ 2 ਤਰੀਕ ਨੂੰ, ਫੇਰ ਅਸੀਂ ਉਵੇਂ ਟਰਾਲੀਆਂ ਲੈ ਕੇ ਬਾਰਡਰਾਂ ਤੇ ਜਾਵਾਂਗੇ।
ਜੀ, ਅੱਜ ਕਿੱਥੇ ਪਹੁੰਚੇ ਹੋ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ ਸੂਬਾ। ਮੰਗਾਂ ਤਾਂ ਸਾਡੀਆਂ ਇਹੀ ਨੇ ਜਿਹੜੀਆਂ ਅਸੀਂ 2020 ਦੇ ਵਿੱਚ ਮੋਦੀ ਮੰਨਿਆ ਤਾ, ਉਹ ਮੰਗਾਂ ਬਾਰੇ ਐਮਐਸਪੀ ਸਾਨੂੰ ਮਿਲਣੀ ਚਾਹੀਦੀ ਹੈ, ਸਵਾਮੀਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ। ਬਾਕੀ ਸਾਡਾ ਤਾਂ ਰੋਸ ਇਸੇ ਹੀ ਹੈ ਵੀ 13 ਤਰੀਕ ਨੂੰ ਅਸੀਂ ਜਿਹੜੇ ਦਿੱਲੀ ਨੂੰ ਜਾਣਾ ਤਾਂ ਸਾਨੂੰ ਉੱਥੇ ਕਿਉਂ ਰੋਕਿਆ ਗਿਆ? ਐਡੀ ਐਡੀਆਂ ਕੰਧਾਂ ਕਰਤੀਆਂ ਬਾਰਡਰ ਤੇ, ਮਤਲਬ pakistan ਨੇ ਵੀ ਨਹੀਂ ਕੀਤੀਆਂ ਹੈਗੀਆਂ ਜਿੱਡੀਆਂ ਜਿੱਡੀਆਂ ਸਾਡੇ ਨਾਲ ਕੰਧਾਂ ਕਰੀਆਂ, ਐਡੇ ਐਡੇ ਮਤਲਬ ਕਿੱਲ ਕੱਢਤੇ। ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਵੀ ਸਾਡਾ ਤਾਂ ਉੱਥੇ ਬੈਠਾ, ਅਸੀਂ ਬੈਠੇ ਆ। ਹੁਣ ਪੰਜਾਬ ਸਰਕਾਰ ਉੱਥੇ ਡਰੋਨ ਆ ਜਿਹੜਾ ਚੱਲਦਾ ਤਾ, ਉਹ ਡਰੋਨ ਸਾਡੇ ਆ ਕੇ ਉਹ ਕਰ ਰਿਹਾ, 450 ਬੰਦਾ ਸਾਡਾ ਫੱਟੜ ਹੋ ਗਿਆ, ਪੰਜ ਛੇ ਦੀਆਂ ਅੱਖਾਂ ਗਈਆਂ। ਬੰਦੇ ਹੁਣ ਆਖਰ ਨੂੰ ਸਾਡੇ 21 22 ਦਾ ਆ ਗੈਸ ਕਰਕੇ ਨਾ ਮਰ ਗਏ। ਤਾਂ ਫਿਰ ਸਾਡਾ ਕਹਿਣ ਦਾ ਭਾਵ
ਹੁਣ ਅੱਜ ਜਿਹੜਾ ਤੁਸੀਂ ਇੱਥੇ ਮਹਿਲ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਇਹ ਕਦੋਂ ਤੱਕ ਚੱਲੂਗਾ?
ਇਹ 12 ਤੋਂ 4 ਵਜੇ ਤੱਕ ਚੱਲੂਗਾ। ਸ਼ਾਂਤਮਈ ਦਾ ਅਸੀਂ ਧਰਨਾ ਹੈ। ਅਸੀਂ ਕੋਈ ਜ਼ਬਰਦਸਤੀ ਨਹੀਂ ਕਰ ਦਿਆਂਗੇ।
ਇਹ ਕਾਲ ਕਿਹਦੇ ਵੱਲੋਂ ਕੀਤੀ ਗਈ ਸੀ? ਐਸਕੇਐਮ ਵੱਲੋਂ ਕੀਤੀ ਗਈ ਸੀ ਜਾਂ ਕੁਝ ਜਥੇਬੰਦੀ?
ਇਹ ਸਾਡੀਆਂ ਦੋਵੇਂ ਫੋਰਮਾਂ ਵੱਲੋਂ ਹੋਈ ਹੈ ਜੀ। ਹਾਂ, ਦੋਵੇਂ ਫੋਰਮਾਂ ਨੇ ਸਾਡੀ 22 ਤਰੀਕ ਨੂੰ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਇਹ ਕਾਲ ਹੋਈ ਹੈ।
ਮੰਗ ਕੀ ਹੈ ਜੀ ਹੁਣ ਇਹਦੇ ਵਿੱਚ ਤੁਹਾਡੀ?
ਮੰਗ ਤਾਂ ਇਹੀ ਹੈ ਵੀ ਸਾਡੀ ਜਿਹੜੀ ਇੱਕ ਸਾਡੇ ਆ ਫਸਲਾਂ ਦੇ ਰੇਟ ਮਿਲਣੇ ਚਾਹੀਦੇ ਸਾਨੂੰ। ਜਿਹੜੀਆਂ 11 ਫਸਲਾਂ ਨੇ ਤੇ 23 ਫਸਲਾਂ ਨੇ, 23 ਫਸਲਾਂ ਦੇ ਸਾਨੂੰ ਰੇਟ ਮਿਲਣੇ ਚਾਹੀਦੇ ਆ। ਜੇ ਆਖਰ ਨੂੰ ਕਣਕ ਝੋਨੇ ਦਾ ਨਾ ਤਾਂ ਹੀ ਹੋਊਗਾ ਜੇ ਸਾਡੀ ਮੰਡੀ ਬੋਰਡ ਹੁਣ 25 ਮੰਡੀਆਂ ਤੋੜਤੀਆਂ ਦੀ ਇਹਨਾਂ ਨੇ। ਇਹ ਜਥੇਬੰਦੀਆਂ ਨੇ ਆਪਣਾ ਜ਼ੋਰ ਜਮਾਈ ਨਾਲ ਦੁਬਾਰੇ ਬਣਾਈਆਂ ਨੇ, ਨਹੀਂ ਖਤਮ ਗਈਆਂ ਜੀ। 25 ਅਗਲੇ ਸਾਲ ਹੋ ਜਾਂਦੇ, 25 ਅਗਲੇ ਸਾਲ ਹੋ ਜਾਂਦੇ ਆ, ਇੱਥੋਂ ਮੰਡੀ ਖਤਮ ਹੋ ਜਾਂਦੀ। ਫਿਰ ਸਾਡਾ ਉਹੀ ਦਾਣਾ ਜਿਹੜਾ ਹੈਗਾ ਤਾਂ ਮਾਜੂ ਦਿਖਣ ਲੱਗ ਜਾਂਦਾ, ਕਾਲਾ ਦਿਖਣ ਲੱਗ ਜਾਂਦਾ। ਇਹ ਸਰਕਾਰਾਂ ਨੇ ਸਾਡਾ ਕੁਝ ਨਹੀਂ ਕਰਨਾ ਹੈਗਾ। ਮਤਲਬ ਅਸੀਂ ਕਹਿੰਦੇ ਵੀ ਸਾਡੀ ਜੋ ਮੰਡੀ ਬੋਰਡ ਹੈ ਚੱਲ ਰਿਹਾ, ਮੰਡੀ ਬੋਰਡ ਚੱਲਣਾ ਚਾਹੀਦਾ।